ਇਸ ਟਾਈਮ ਬਾਈ ਆਪਾਂ ਕੱਟੂ ਦੇ ਖੇਤਾਂ ਦੇ ਵਿੱਚ ਖੜੇ ਆ, ਜਿੱਥੇ ਕਿ ਹੱਦ ਪੈ ਜਾਂਦੀ ਆ ਕੱਟੂ, ਬਾਲੀਆਂ, ਭੱਠਲਾਂ, ਭੈਣੀ, ਹਨਾ ਜੀ? ਚਾਰ ਪਿੰਡਾਂ ਦੀ ਹੱਦ ਪੈ ਜਾਂਦੀ ਆ। ਤੇ ਇੱਥੇ ਆ ਮੱਕੀ ਮੱਕੀ ਆ, ਤੁਸੀਂ ਦੇਖ ਸਕਦੇ ਹੋ। ਇੱਥੇ ਬਾਈ ਹੋਰਾਂ ਨੂੰ ਪਹਿਲਾਂ ਦਾ ਸ਼ੱਕ ਸੀ, ਪਰ ਹੁਣ ਸ਼ੱਕ ਯਕੀਨ 'ਚ ਬਦਲ ਗਿਆ। ਪੈੜਾਂ ਪੂੜਾਂ ਸਾਰਾ ਕੁਝ ਮਿਲ ਗਿਆ। ਆ ਸਾਰੇ ਵੀਰ ਨੇ ਕਹਿੰਦੇ ਚਾਰ ਪੰਜ ਦਿਨਾਂ ਤੋਂ ਆਪਣੇ ਜੰਗਲਾਤ ਵਿਭਾਗ ਹੁੰਦਾ ਜਿਹੜਾ ਫੋਰੈਸਟ ਡਿਪਾਰਟਮੈਂਟ ਆ, ਉਹਦੇ ਧਿਆਨ 'ਚ ਵੀ ਲਿਆਂਦੀ ਵੀ ਆ ਵੀ ਇੱਥੇ ਬਾਈ ਕੋਈ ਅਣਜਾਣ ਜਾਨਵਰ ਆ ਗਿਆ। ਪੈੜਾਂ ਦੇਖ ਕੇ ਐਂ ਲੱਗਦਾ ਵੀ ਜਿਵੇਂ ਕੋਈ ਸ਼ੇਰ ਵਗੈਰਾ ਹੋਵੇ। ਆਪਾਂ ਪੂਰੀ ਵੱਡੀ ਵੀਡੀਓ ਵੀ ਪਾ ਰਹੇ ਹਾਂ, ਜਿਹਦੇ ਵਿੱਚ ਪੈੜਾਂ ਵਗੈਰਾ ਸਾਰੀਆਂ ਤੁਸੀਂ ਦੇਖ ਸਕਦੇ ਹੋ। ਤੇ ਇਹ ਮੱਕੀ ਦੇ ਵਿੱਚ ਸ਼ੱਕ ਹੈ, ਕਹਿੰਦੇ ਇੱਥੋਂ ਇਧਰਲੇ ਪਾਸਿਓਂ ਕ੍ਰਾਸ ਕੀਤਾ, ਇਧਰਲੇ ਪਾਸੇ ਗਿਆ। ਤੇ ਉਸ ਤੋਂ ਬਾਅਦ ਜਿਹੜਾ ਇੱਥੇ ਮਹਿਕਮੇ ਵਾਲੇ ਜਿੱਦਣ ਆਏ ਤਾਂ ਆਹ ਸਾਰਾ ਉਹਨਾਂ ਨੇ ਇੱਥੇ ਸੁਹਾਗਾ ਮਰਵਾਇਆ, ਰੂਟਾਵੇਟਰ ਮਰਵਾ ਕੇ ਸੁਹਾਗਾ ਮਰਵਾਇਆ। ਤੇ ਉਸ ਤੋਂ ਬਾਅਦ ਜਿਵੇਂ ਪੈੜਾਂ ਵਗੈਰਾ ਨੇਗੀਆਂ ਸਾਰੀਆਂ ਇਸ ਜਗ੍ਹਾ ਦੇ ਉੱਪਰ ਉਹਨਾਂ ਨੇ ਪੈੜਾਂ ਵੀ ਦੇਖੀਆਂ ਵੀਆਂ ਨੇਗੀਆਂ। ਤੇ ਇਹਨਾਂ ਵੱਲੋਂ ਹੁਣ ਬਾਈਆਂ ਵੱਲੋਂ ਇਹ ਬੇਨਤੀ ਆ ਵੀ ਆਲੇ ਦੁਆਲੇ ਪਿੰਡਾਂ ਚੋਂ ਜਵਾਕ ਨਾ ਜਿਵੇਂ ਚੰਬ ਦੇ ਤੌਰ ਤੇ ਆ ਜਾਂਦੇ ਆ, ਵੀ ਉਵੇਂ ਨਾ ਆਉਣ। ਜਿਵੇਂ ਛੋਟੇ ਛੋਟੇ ਬੱਚੇ ਕਹਿੰਦੇ ਵੀ ਇੱਥੇ ਸਕੂਟਰੀਆਂ ਲੈ ਲੈ ਕੇ ਆ ਜਾਂਦੇ ਨੇ ਦੇਖਣ ਦੇ ਮਾਰੇ, ਵੀ ਉਵੇਂ ਨਾ ਆਉਣ। ਹੁਣ ਸਾਰੇ ਇਹ ਆਲੇ ਦੁਆਲੇ ਚਾਰੇ ਪਿੰਡਾਂ ਦੇ ਪਤਵੰਤੇ ਸੱਜਣ ਮੋਹਤਬਰ ਬੰਦੇ ਜਿੰਨੇ ਨੇਗੇ, ਸਾਰਿਆਂ ਵੱਲੋਂ ਬਈ ਇੱਥੇ ਪਹਿਰਾ ਵਧਾਇਆ ਗਿਆ। ਤੇ ਜਿਹੜਾ ਜੰਗਲਾਤ ਮਹਿਕਮਾ ਗਾ, ਉਹਨੇ ਵੀ ਆਪਦੀ ਗਤੀਵਿਧੀ ਤੇਜ਼ ਕੀਤੀ ਹੈਗੀ। ਤੇ ਅੱਜ ਜਿਹੜਾ ਪਿੰਜਰਾ ਵਗੈਰਾ ਲੈਣ ਗਏ ਵੀ ਨੇ, ਉਹ ਮੰਗਵਾਏ ਨੇ ਉਹਨਾਂ ਨੇ ਬਾਹਰੋਂ ਪਿੰਜਰੇ ਜੰਗਲ ਦੇ ਵਿੱਚੋਂ, ਜਿਵੇਂ ਸੱਤ ਬੀੜ ਹੋ ਗਿਆ ਜਾਂ ਆਪਣੇ ਬਠਿੰਡੇ ਵਾਲਾ ਡਿਪਾਰਟਮੈਂਟ ਹੋ ਗਿਆ ਉੱਥੋਂ। ਤੇ ਬਈ ਫੜਨ ਦੀਆਂ ਪੂਰੀਆਂ ਗਤੀਵਿਧੀਆਂ ਚਾਲੂ ਨੇ।